ਕਈਆਂ ਨੂੰ ਗਲਤਫਹਿਮੀ ਸੀਗਾ ਵੀ ਇਹ ਫ੍ਰੀ ਕੈਂਪ ਨਹੀਂ ਹੈ, ਇਹ ਟੋਟਲੀ ਫ੍ਰੀ ਕੈਂਪ ਹੈ ਜੀ, ਜਿਹਦੇ ਵਿੱਚ ਆਈ ਦਾ ਕੈਂਪ ਹੈ, ਬੱਚਿਆਂ ਦੇ ਡਾਕਟਰ ਹੈ, ਦੰਦਾਂ ਦੇ ਡਾਕਟਰ ਹੈ ਤੇ ਜਨਰਲ ਮੈਡੀਸਨ ਦੇ ਡਾਕਟਰ ਹੈ। ਹੋਰ ਸਭ ਤੋਂ ਵੱਡੀ ਗੱਲ, ਜਿਹੜੇ ਆਈ ਵਾਲੇ ਡਾਕਟਰ ਹੈ ਉਹ ਆਪਰੇਸ਼ਨ ਟੋਟਲੀ ਫ੍ਰੀ ਕਰਨਗੇ ਜੀ। ਈਵਨ ਲੈਂਸ ਵੀ ਜਿਹੜੇ ਉਹਨਾਂ ਨੇ ਪਾਣੇ ਹੈ ਨਾ, ਉਹ ਟੋਟਲੀ ਫ੍ਰੀ ਪਾਣਗੇ। ਇੰਨੀ ਗਰੀਬੀ ਪੇਸ਼ੈਂਟਸ 'ਚ ਵੀ ਦੇਖਣ ਨੂੰ ਮਿਲਦੀ ਹੈ ਕਿ ਇੱਕ ਐਨਕ ਵੀ ਨਹੀਂ ਲੈ ਸਕਦੇ। ਫਿਰ ਅਸੀਂ ਆਪਣੀ ਟੀਮ ਨਾਲ ਗੱਲ ਕੀਤੀ ਵੀ ਸੋਚਿਆ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕੀਤੇ, ਫਿਰ ਡਿਸਾਈਡ ਹੋਇਆ ਕਿ ਇੱਕ ਆਈ ਕੈਂਪ, ਪੀਡੀਆਟ੍ਰਿਕਸ ਵਾਲਾ ਕੈਂਪ ਵੀ ਟੋਟਲੀ ਆਪਾਂ ਫ੍ਰੀ ਲਗਾਵਾਂਗੇ। ਅਗਰ ਮੇਰੀ ਪਾਕਟ ਮਨੀ 100 ਰੁਪੀਸ ਹੈ ਤਾਂ ਮੈਂ ਉਹਦੇ ਚੋਂ 10 ਰੁਪੀਸ ਮੈਂ ਕਿਸੇ ਨੂੰ ਦੇਣੇ ਹੈ।
ਜਰਨੈਲ ਸਿੰਘ ਆ ਜੀ, ਪਿੰਡ ਸਾਹੌਲੀ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜੋ ਉਪਰਾਲਾ ਕੀਤਾ ਗਿਆ?
ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਜੀ ਸਰਕਾਰ ਨੇ, ਬਹੁਤ ਵਧੀਆ ਜੀ ਚੱਲ ਰਿਹਾ ਜੀ ਕੰਮ। ਹਾਂ।
ਕੀ ਕਰਨ ਦਵਾਈ ਲੈਣ ਆਏ ਸੀ?
ਅੱਖਾਂ ਦਾ ਆਏ ਤੇ ਜੀ, ਅੱਖਾਂ ਵਾਸਤੇ ਜੀ। ਹਾਂ, ਅੱਜ ਦਿਖਾਉਣਾ ਡਾਕਟਰ ਸਾਹਿਬ ਨੂੰ ਜੀ ਅੱਖਾਂ ਬਾਰੇ ਜੀ ਹੁਣ। ਹਾਂ, ਹੋਰ ਠੀਕ ਹੈ।
ਅੱਜ ਦਾ ਜਿਹੜਾ ਵਿਸ਼ੇਸ਼ ਕੈਂਪ ਹੈ, ਇਹ ਸਭ ਤੋਂ ਪਹਿਲੀ ਗੱਲ ਕਿ ਕਈਆਂ ਨੂੰ ਗਲਤਫਹਿਮੀ ਸੀਗਾ ਵੀ ਇਹ ਫ੍ਰੀ ਕੈਂਪ ਨਹੀਂ ਹੈ, ਇਹ ਟੋਟਲੀ ਫ੍ਰੀ ਕੈਂਪ ਹੈ ਜੀ, ਜਿਹਦੇ ਵਿੱਚ ਆਈ ਦਾ ਕੈਂਪ ਹੈ, ਬੱਚਿਆਂ ਦੇ ਡਾਕਟਰ ਹੈ, ਦੰਦਾਂ ਦੇ ਡਾਕਟਰ ਹੈ ਤੇ ਜਨਰਲ ਮੈਡੀਸਨ ਦੇ ਡਾਕਟਰ ਹੈ। ਹੋਰ ਸਭ ਤੋਂ ਵੱਡੀ ਗੱਲ, ਜਿਹੜੇ ਆਈ ਵਾਲੇ ਡਾਕਟਰ ਹੈ ਉਹ ਆਪਰੇਸ਼ਨ ਟੋਟਲੀ ਫ੍ਰੀ ਕਰਨਗੇ ਜੀ। ਈਵਨ ਲੈਂਸ ਵੀ ਜਿਹੜੇ ਉਹਨਾਂ ਨੇ ਪਾਣੇ ਹੈ ਨਾ, ਉਹ ਟੋਟਲੀ ਫ੍ਰੀ ਪਾਣਗੇ, ਫ੍ਰੀ ਆਫ ਕਾਸਟ। ਕੁਝ ਪੇਸ਼ੈਂਟਸ ਨੂੰ ਉਹਨਾਂ ਨੇ ਟਾਈਮ ਨਾਭੇ ਦਾ ਦੇਤਾ ਜੀ, ਕਿਉਂਕਿ ਉਹਨਾਂ ਦੀਆਂ ਦੋ ਬ੍ਰਾਂਚਿਸ ਹੈ। ਕੁਝ ਪੇਸ਼ੈਂਟ ਨੂੰ ਉਹਨਾਂ ਨੇ ਟਾਈਮ ਪਟਿਆਲੇ ਦਾ ਦਿੱਤਾ। ਉਹ ਡਾਕਟਰ ਸਾਹਿਬ ਸੈਡ ਕਿ ਵੀ ਜਿੰਨਾ ਵੀ ਪੇਸ਼ੈਂਟ ਹੈ ਅਸੀਂ ਸਾਰਾ ਦੇਖਾਂਗੇ, ਮੈਕਸਿਮਮ ਮਤਲਬ 600, 600 ਤੱਕ ਦਾ ਪੇਸ਼ੈਂਟ ਤਾਂ ਉਹ ਦੇਖਣਗੇ ਹੀ ਦੇਖਣਗੇ, ਬਾਕੀ ਜਿੰਨੀ ਕੋਸ਼ਿਸ਼ ਹੋ ਸਕੀ ਆਪਾਂ ਪੂਰੀ ਕਰਾਂਗੇ ਜੀ।
ਮੈਮ, ਕਿਸ ਤਰ੍ਹਾਂ ਮਨ ਚ ਆਇਆ? ਇਕੱਠ ਵੀ ਬਹੁਤ ਜ਼ਿਆਦਾ ਹੈ, ਕਿੱਦਾਂ ਉਪਰਾਲਾ ਕਿੱਦਾਂ ਕੀਤਾ ਗਿਆ ਜੀ?
ਉਪਰਾਲਾ ਜੀ ਬਸ ਸਾਰੇ ਜਾਣੇ ਬੈਠੇ ਇੱਕ ਦਿਨ ਸੋਚਿਆ ਵੀ ਕੁਝ ਪੇਸ਼ੈਂਟ ਜਿਵੇਂ ਕਲੀਨਿਕ ਤੇ ਆਏ ਕਿ ਵੀ ਅਸੀਂ ਤਾਂ ਐਨਕ ਵੀ ਨਹੀਂ ਲਗਾ ਸਕਦੇ, ਵੀ ਅਸੀਂ ਤਾਂ ਦਵਾਈ ਵੀ ਨਹੀਂ ਲੈ ਸਕਦੇ। ਫਿਰ ਮਨ ਚ ਆਇਆ ਕਿ ਵੀ ਕਿਉਂ ਨਾ ਆਪਾਂ ਇੰਨੀ ਗਰੀਬੀ ਪੇਸ਼ੈਂਟਸ 'ਚ ਵੀ ਦੇਖਣ ਨੂੰ ਮਿਲਦੀ ਹੈ ਕਿ ਇੱਕ ਐਨਕ ਵੀ ਨਹੀਂ ਲੈ ਸਕਦੇ। ਫਿਰ ਅਸੀਂ ਆਪਣੀ ਟੀਮ ਨਾਲ ਗੱਲ ਕੀਤੀ ਵੀ ਸੋਚਿਆ, ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕੀਤੇ, ਫਿਰ ਡਿਸਾਈਡ ਹੋਇਆ ਕਿ ਇੱਕ ਆਈ ਕੈਂਪ, ਪੀਡੀਆਟ੍ਰਿਕਸ ਵਾਲਾ ਕੈਂਪ ਵੀ ਟੋਟਲੀ ਆਪਾਂ ਫ੍ਰੀ ਲਗਾਵਾਂਗੇ। ਜਿੰਨੀ ਕੋਸ਼ਿਸ਼ ਕਰ ਸਕੇ ਅਸੀਂ ਆਪਣੇ ਵੱਲੋਂ ਕੀਤੀ। ਅਗਰ ਕੁਝ ਗਲਤੀ ਹੋ ਗਈ ਜਾਂ ਕੁਝ ਰਹਿ ਗਿਆ, ਉਹ ਨੈਕਸਟ ਟਾਈਮ ਇੰਪਰੂਵ ਕਰਾਂਗੇ ਜੀ।
ਜੋ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਚੱਲਦੇ ਨੇ, ਹਰ ਇੱਕ ਨੂੰ ਆਪਣੇ ਘਰ ਦੇ ਬਾਰੇ ਸੀ ਕਿ ਆਪਣੇ ਘਰ ਰਾਸ਼ਨ ਜਮ੍ਹਾਂ ਕਰ ਲਈਏ, ਆਪਣੀ ਫੈਮਿਲੀ ਬਾਰੇ ਸੋਚੀਏ, ਪਰ ਫਿਰ ਵੀ ਤੁਸੀਂ ਐਡਾ ਵੱਡਾ ਉਪਰਾਲਾ।
ਇਹ ਇੱਕ ਜੀ ਮਨ 'ਚ ਇੱਛਾ ਸੀ ਵੀ ਇੱਕ ਸਮਾਜ ਦੇ ਲਈ ਇਹ ਕੰਮ ਕਰਨਾ ਹੈ ਕਿ ਜੇ ਇੱਕ ਲੇਡੀਜ਼ ਕਰ ਸਕਦੀਆਂ ਤਾਂ ਹਰ ਕੋਈ ਇਨਸਾਨ ਕਰ ਸਕਦਾ ਹੈ, ਹੈ ਨਾ? ਛੋਟਾ ਬੱਚੇ ਨੂੰ ਵੀ ਇਹ ਹੋਏਗਾ ਕਿ ਅਗਰ ਮੇਰੀ ਮੰਮਾ ਐਵੇਂ ਦਾ ਕੰਮ ਕਰਦੇ ਆ ਤਾਂ ਉਹਨਾਂ ਨੂੰ ਇੱਕ ਹੈਬਿਟ ਬਣ ਜਾਏਗੀ ਉਸ ਕੰਮ ਦੀ ਵੀ ਮੈਂ ਇਹ ਕੰਮ ਕਰਨਾ ਹੈ। ਅਗਰ ਮੇਰੀ ਪਾਕਟ ਮਨੀ 100 ਰੁਪੀਜ਼ ਹੈ ਤਾਂ ਮੈਂ ਉਹਦੇ ਚੋਂ 10 ਰੁਪੀਜ਼ ਮੈਂ ਕਿਸੇ ਨੂੰ ਦੇਣੇ ਹੈ, ਮੈਂ ਕਿਸੇ ਬੱਚੇ ਨੂੰ ਬਿਸਕਿਟ ਦੇਣਾ। ਮਤਲਬ ਇਹ ਇੱਕ ਉਪਰਾਲਾ ਸੀ ਕਿ ਹਰ ਬੰਦੇ ਦੀ ਸੋਚ ਬਦਲੇ, ਆਪਾਂ ਜਿੰਨਾ ਕਿਸੇ ਲਈ ਕਰ ਸਕਦੇ ਹਾਂ ਓਨਾ ਕਰੀਏ।
ਸਭ ਤੋਂ ਜ਼ਿਆਦਾ ਸਹਿਯੋਗ ਕਿਸ ਦਾ ਸੀ ਜੀ?
ਸਭ ਤੋਂ ਜ਼ਿਆਦਾ ਸਹਿਯੋਗ ਇੱਕ ਅੰਮ੍ਰਿਤਸਰ ਦੀ ਲੜਕੀ ਹੈ ਜੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ। ਬਾਕੀ ਸਾਰੀ ਟੀਮ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਸਾਰੇ ਸਾਡੇ ਭਾਦਸੋਂ ਵਾਸੀ, ਸਾਰਾ ਆਲੇ ਦੁਆਲੇ ਦਾ, ਸਾਡੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਸਹਿਯੋਗ ਹੈ ਜੀ। ਜਿੰਨੀ ਬੱਸ ਸਰਵਿਸ ਹੈ ਸਾਰੀ, ਜਿੰਨੀ ਮੈਨੇਜਮੈਂਟ ਹੈ ਜੀ, ਸਾਡੇ ਸਾਰੇ ਪ੍ਰਿੰਸੀਪਲ ਸਾਹਿਬ ਦੀ ਹੈ। ਹਰ ਬੰਦੇ ਨੇ ਜਿੰਨਾ ਕੋਈ ਕਰ ਸਕਦਾ ਸੀ ਜੀ, ਆਪਣੇ ਵੱਲੋਂ ਸਹਿਯੋਗ ਦਿੱਤਾ।
ਨਾਮ ਹੈ ਜੀ?
ਸ਼ਿਵਾਨੀ।
ਹਾਂਜੀ ਮੈਮ, ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਦੱਸਿਓ।
ਸਰ, ਇੱਕ ਸਾਡੀ ਇੱਕ ਬਹੁਤ ਛੋਟੀ ਜਿਹੀ ਕੋਸ਼ਿਸ਼ ਸੀ। ਇੱਕ ਕਹਾਵਤ ਹੈ, ਕਹਿੰਦੇ ਬੂੰਦ ਬੂੰਦ ਸਾਗਰ ਭਰੇ, ਔਰ ਸਾਡੇ ਇੰਨੀ ਕੁ ਕੋਸ਼ਿਸ਼ ਇਸ ਰੂਪ ਲੈ ਕੇ ਆਈ ਹੈ ਜੋ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਖੁਸ਼ੀ ਹੋ ਰਹੀ ਹੈ ਕਿ ਅਸੀਂ ਇਸ ਗਰੁੱਪ ਦੇ ਮੈਂਬਰ ਹਾਂ। ਅੱਗੇ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ, ਜਿੰਨੀ ਜ਼ਿਆਦਾ ਅਸੀਂ ਕੋਸ਼ਿਸ਼ ਕਰਕੇ ਅੱਗੇ ਆ ਸਕਾਂਗੇ, ਅਸੀਂ ਹਰ ਕਦਮ ਅੱਗੇ ਲੈ ਕੇ ਜਾਵਾਂਗੇ।
ਪਰ ਜੋ ਹਾਲਾਤ ਚੱਲ ਰਹੇ ਸੀ, ਜੰਗ ਵਰਗੇ ਹਾਲਾਤ ਬਣੇ ਹੋਏ ਸੀਗੇ, ਲੋਕ ਡਰ ਦੇ ਮਾਹੌਲ ਦੇ ਵਿੱਚ ਸੀਗੀ, ਉਹਨਾਂ ਦਿਨਾਂ ਦੇ ਵਿੱਚ ਫਿਰ ਵੀ ਤੁਸੀਂ ਐਡਾ ਵੱਡਾ ਉਪਰਾਲਾ ਕੀਤਾ।
ਸਰ, ਡਰ ਸੀ, ਠੀਕ, ਡਰ ਸਾਨੂੰ ਵੀ ਸੀ, ਪਰ ਸਭ ਨੂੰ ਮਜਬੂਰੀਆਂ ਵੀ ਨੇ। ਸਾਡੀ ਇੱਕ ਡੇਟ ਅਸੀਂ ਫਾਈਨਲ ਕੀਤੀ ਸੀ, ਸਾਨੂੰ ਸੀ ਅਸੀਂ ਜੇ ਕਿਸੇ ਦੀ ਹੈਲਪ ਕਰ ਸਕਦੇ ਹਾਂ। ਅਸੀਂ ਇਸੇ ਹਾਲਾਤ ਨੂੰ ਦੇਖਦੇ ਹੋਏ ਅਸੀਂ ਬੱਸਿਸ ਦਾ ਅਰੇਂਜ ਕਰਕੇ ਰੱਖਿਆ। ਅਸੀਂ ਪੇਸ਼ੈਂਟ ਨੂੰ ਖੁਦ ਲੈ ਕੇ ਆਏ, ਖੁਦ ਉਹਨਾਂ ਨੂੰ ਪਿੰਡਾਂ ਤੱਕ ਵਾਪਸ ਘਰ ਪਹੁੰਚਾ ਰਹੇ ਹਾਂ।
ਪਿੰਡਾਂ ਚੋਂ ਖੁਦ ਲੈ ਕੇ ਆਏ ਹੋ ਮੈਮ?
ਖੁਦ ਲੈ ਕੇ ਆਏ ਹਾਂ, ਖੁਦ ਅਸੀਂ ਵਾਪਸ ਉਹਨਾਂ ਨੂੰ ਪਹੁੰਚਾਉਣ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ।
ਫਿਰ ਬੱਸਾਂ ਦਾ ਅਰੇਂਜ ਕੀਤਾ?
ਅਰੇਂਜ ਸਾਨੂੰ ਸਰ ਨੇ ਕੀਤਾ, ਘਈ ਸਰ ਨੇ। ਉਹਨਾਂ ਨੇ ਸਾਨੂੰ ਸਪੈਸ਼ਲੀ ਆਪਣੀ ਬੱਸਿਸ ਸਰਵਿਸ ਦਿੱਤੀ ਹੈ। ਅਸੀਂ ਹਰ ਇੱਕ ਪਿੰਡ ਵਿੱਚ ਅਨਾਉਂਸ ਕਰਵਾ ਕੇ ਪੇਸ਼ੈਂਟ ਲੈ ਕੇ ਆਏ ਹਾਂ ਔਰ ਪੇਸ਼ੈਂਟ ਨੂੰ ਘਰ ਤੱਕ ਵਾਪਸ ਛੋੜ ਰਹੇ ਹਾਂ।
ਤੇ ਅੱਗੇ ਮੈਮ ਕਿੱਦਾਂ ਦਾ ਤੁਹਾਨੂੰ ਦੇਖ ਕੇ ਕਿੱਦਾਂ ਲੱਗਿਆ, ਅੱਗੇ ਦੇ ਉਪਰਾਲੇ ਕਿੱਦਾਂ ਹੋਣਗੇ?
ਅੱਗੇ ਸਰ, ਅੱਜ ਅਸੀਂ ਇੱਥੋਂ ਆਏ ਹਾਂ ਤਾਂ ਉਮੀਦ ਅੱਗੇ ਹੋਰ ਜਾਵਾਂਗੇ, ਠੀਕ ਹੈ ਨਾ? ਸਾਨੂੰ ਖੁਸ਼ੀ ਹੋਊਗੀ ਜੇ ਸਾਡੇ ਨਾਲ ਕੋਈ ਹੋਰ ਮੈਂਬਰ ਵੀ ਜੁੜਨਾ ਚਾਹੇ।
ਕਿਉਂਕਿ ਇਕੱਲਾ ਕੋਈ ਵੱਡਾ ਨਹੀਂ ਹੁੰਦਾ, ਦੇਖੋ, ਠੀਕ ਹੈ ਨਾ? ਹਰ ਇੱਕ ਨੂੰ ਕਿਸੇ ਨਾ ਕਿਸੇ ਦਾ ਸਹਾਰਾ ਜ਼ਰੂਰੀ ਹੈ। ਸਾਨੂੰ ਕੋਈ ਸਾਥ ਦੇਗਾ, ਸਾਡੀ ਸਰਕਲ ਅੱਗੇ ਵਧੇਗਾ, ਅਸੀਂ ਓਨਾ ਹੋਰ ਅੱਗੇ ਵਧ ਕੇ ਕੰਮ ਕਰਾਂਗੇ।
ਹਾਂਜੀ ਸਰ, ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ ਹੈ, ਪਹਿਲਾਂ ਸਕੂਲ 'ਚ ਵੀ ਪਤਾ ਲੱਗਦਾ ਹੈ ਕਿ ਪ੍ਰਿੰਸੀਪਲ ਸਾਹਿਬ ਕੰਮ ਕਰ ਰਹੇ ਨੇ, ਅੱਜ ਕੈਂਪ ਦੇ ਵਿੱਚ ਵੀ ਪਤਾ ਲੱਗ ਰਿਹਾ ਜੀ, ਇਕੱਠ ਦੇਖ ਕੇ ਕੀ ਕਹੇਂਗੇ?
ਨਹੀਂ, ਇਹ ਪ੍ਰਯਾਸ ਹੈਲਪਿੰਗ ਹੈਂਡ ਗਰੁੱਪ ਵੱਲੋਂ ਪਹਿਲਾਂ ਵੀ ਸਮਾਜ ਦੀ ਸੇਵਾ ਵਿੱਚ ਬਹੁਤ ਅੱਛਾ ਕੰਮ ਕੀਤਾ ਜਾ ਰਿਹਾ ਹੈ। ਪਹਿਲਾਂ ਤੁਹਾਨੂੰ ਪਤਾ ਹੀ ਹੈ, ਸਕੂਲ ਦੇ ਵਿੱਚ ਸਪੈਸ਼ਲੀ ਗਰਲਸ ਚਾਈਲਡ ਦੇ ਲਈ ਇਹਨਾਂ ਨੇ ਬੱਸ ਸਰਵਿਸ ਸਟਾਰਟ ਕੀਤੀ ਸੀ ਤੇ ਹੁਣ ਇਹ ਮੈਮ ਨੇ ਸਾਨੂੰ ਬੋਲਿਆ ਵੀ ਅਸੀਂ ਨੇ ਕੈਂਪ ਲਗਾਉਣਾ ਹੈ, ਤਾਂ ਉਸ ਕੈਂਪ ਦੇ ਵਿੱਚ ਸਾਡੇ ਵੱਲੋਂ ਜਿੰਨਾ ਵੀ ਹੋ ਸਕਦਾ ਸੀਗਾ, ਐਨਸੀਸੀ ਵਾਲੰਟੀਅਰ, ਐਨਐਸਐਸ ਵਾਲੰਟੀਅਰ ਜਾਂ ਸਾਡੀ ਟੀਮ ਸਾਰੀ ਦੀ ਸਾਰੀ, ਅਸੀਂ ਸਵੇਰ ਤੋਂ ਉਹਨਾਂ ਨਾਲ ਹਾਜ਼ਰ ਹਾਂ। ਤੁਸੀਂ ਇਕੱਠ ਦੇਖ ਰਹੇ ਹੋ, ਲਗਭਗ 7-800 ਬੰਦਾ ਇਸ ਕੈਂਪ ਦੇ ਵਿੱਚ ਹਾਜ਼ਰ ਹੈ, ਜਿੱਥੇ ਅੱਜ ਓਵਰਆਲ ਇੰਡੀਆ ਵਿੱਚ ਹਾਲਾਤ ਜਿਹੜੇ ਬਾਰਡਰ ਦੇ ਉੱਪਰ ਅਜੀਬ ਕਿਸਮ ਦੇ ਬਣੇ ਪਏ ਹੈ, ਬਟ ਅਜਿਹੀ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਹਾਲੇ ਵੀ ਚਾਹੇ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਉਹਨਾਂ ਹਾਲਾਤਾਂ ਵਿੱਚ ਵੀ ਲੋਕਾਂ ਦੇ ਲਈ ਸੋਚਦੇ ਨੇ, ਲੋਕਾਂ ਦੇ ਭਲੇ ਲਈ ਸੋਚਦੇ ਨੇ। ਤੇ ਮੈਂ ਉਮੀਦ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਗਰੁੱਪ ਜਿਹੜੇ ਨੇ ਉਹ ਪੰਜਾਬ ਲਈ, ਸਾਡੇ ਸਮਾਜ ਲਈ ਅੱਛੇ ਕੰਮ ਕਰਦੇ ਰਹਿਣਗੇ।